ਖੌਫਨਾਕ ਹਾਦਸੇ ਨੇ ਲੋਕਾਂ ਦੇ ਤਰਾਹ ਕੱਢ ਕੇ ਰੱਖ ਦਿੱਤੇ। ਸਰੀਏ ਦੇ ਨਾਲ ਭਰੇ ਟਰੱਕ ਦੇ ਪਿੱਛੋਂ ਆ ਕੇ ਸਿੱਧਾ ਗੱਡੀ ਟਕਰਾਉਂਦੀ ਹੈ, ਜੋ ਟਰੱਕ ਦੇ ਹੇਠਾਂ ਵੜ ਜਾਂਦੀ ਹੈ, ਜਿਸ ਕਰਕੇ ਇਹ ਹਾਦਸਾ ਵਾਪਰਦਾ ਹੈ, ਜੋ ਕਿ ਗੱਡੀ 'ਚ ਸਵਾਰ ਲੋਕ ਨੇ ਉਹ ਗੰਭੀਰ ਜ਼ਖਮੀ ਹੋ ਗਏ। ਇਸ ਗੱਡੀ ਦੇ ਵਿੱਚ ਜੋ ਛੇ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਚਾਰ ਵਿਅਕਤੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। MANDI GOBINDGARH ਦੇ ਵਿੱਚ ਇਹ ਹਾਦਸਾ ਵਾਪਰਦਾ ਹੈ। ਗੱਡੀ ਦਾ ਟਰੱਕ ਦੇ ਨਾਲ ਜੋ ਕਿ ਐਕਸੀਡੈਂਟ ਹੋ ਗਿਆ। ਜ਼ਿਕਰਯੋਗ ਹੈ ਕਿ ਟਰੱਕ ਹੈ ਜਿਹੜਾ ਸਰੀਏ ਦੇ ਨਾਲ ਭਰਿਆ ਹੋਇਆ ਸੀ, ਸਰੀਆ ਬਾਡੀ ਤੋਂ ਬਾਹਰ ਸੀ। ਜੇਕਰ ਸਰੀਆ ਟਰੱਕ ਤੋਂ ਬਾਹਰ ਨਾ ਹੁੰਦਾ ਤਾਂ ਮਾਮੂਲੀ ਸੱਟਾਂ ਲੱਗ ਸਕਦੀਆਂ ਸੀ, ਪਰ ਸਰੀਆ ਟਰੱਕ ਦੀ ਬਾਡੀ ਤੋਂ ਪੰਜ ਫੁੱਟ ਬਾਹਰ ਹੋਣ ਕਰਕੇ ਇਹ ਗੰਭੀਰ ਜੋ ਹਾਦਸਾ ਵਾਪਰਿਆ, ਜਿਸ ਦੇ ਦੌਰਾਨ ਛੇ ਲੋਕ ਗੰਭੀਰ ਜ਼ਖਮੀ ਹੋਏ ਨੇ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਹਾਦਸਾ ਵਾਪਰਿਆ, ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੱਡੀ ਹੈ ਜੋ ਟਰੱਕ ਦੇ ਹੇਠਾਂ ਆ ਕੇ ਵੜ ਜਾਂਦੀ ਹੈ, ਜਿਸ ਕਰਕੇ ਇਹ ਸਾਰਾ ਹਾਦਸਾ ਵਾਪਰਦਾ ਹੈ। ਹਾਲਾਂਕਿ ਜ਼ਖਮੀਆਂ ਨੂੰ ਡੀਐਮਸੀ ਹਸਪਤਾਲ ਰੈਫਰ ਕਰ ਦਿੱਤਾ ਗਿਆ, ਜਿੱਥੇ ਕਿ ਤਿੰਨ ਲੋਕਾਂ ਦੀ ਹਾਲਤ ਹੈ ਜੋ ਨਾਜ਼ੁਕ ਬਣੀ ਹੋਈ ਹੈ।
ਸੰਭਲ ਖੜੀ ਪੰਪ ਤੇ।
ਅੱਛਾ।
ਠੀਕ ਹੈ ਜੀ, ਟਰੱਕ ਸਿੱਧਾ ਜਾ ਰਿਹਾ ਆਪਦਾ।
ਅੱਛਾ।
ਟਰੱਕ ਦੀ ਕੋਈ ਗਲਤੀ ਨਹੀਂ ਸੋਚੀ ਦਾ। ਇਹ ਗੱਡੀ ਸਿੱਧੀ ਇਹਦੇ ਵਿੱਚ ਗਈ ਇਹਨਾਂ ਦੀ ਐਨ। ਬੰਦੇ ਮੁਸ਼ਕਲ ਹੀ ਆ ਫਿਰ, ਤਿੰਨ ਤਾਂ ਪੂਰੀ ਹੋ ਜਾਣਗੇ ਸ਼ਾਇਦ, ਤਿੰਨ ਤਾਂ ਪੂਰੀ ਨਹੀਂ, ਲੇਡੀ ਤਾਂ ਪੂਰੀ ਹੋਊਗੀ ਥਾਂ ਤੇ ਹੀ।
ਹੈਂ? ਅੱਛਾ।
ਦੋ ਦੇ ਜ਼ਿਆਦਾ ਸੱਟਾਂ ਜਾਂ ਡਰਾਈਵਰ ਦੇ ਤੇ ਕੋਈ ਪਰਲੀ ਸਾਈਡ ਬੰਦਾ ਬਿਠਾ ਜਿਹੜਾ, ਬਹੁਤ ਸੱਟਾਂ ਉਹਨਾਂ ਦੇ ਤਾਂ।
ਅੱਛਾ। ਕਿੰਨੇ ਜਾਣੇ ਸੀ ਵਿੱਚ?
ਸੱਤ ਜਾਣੇ ਸੀ।
ਸੱਤ ਜਣੇ?
ਸੱਤ, ਇੱਕ ਜਵਾਕ ਸੀ।
ਇੱਕ ਜਵਾਕ।
ਹਾਂ, ਡਰਾਈਵਰ ਤਾਂ ਖਤਮ ਹੀ ਹੋ ਗਿਆ, ਮੁਸ਼ਕਲ ਆ ਯਾਰ।
ਨਹੀਂ ਨਹੀਂ, ਗੱਡੀ ਦਾ ਡਰਾਈਵਰ
ਗੱਡੀ ਦਾ ਡਰਾਈਵਰ ਨਹੀਂ ਪਤਾ ਕਿੱਥੇ ਆਇਆ ਵੀ ਹੁਣ।
ਭੱਜ ਗਿਆ?
ਉਹਨੇ ਉਲਟੇ ਦਾ ਉਰੀ ਆ ਤੇ ਉਰੀ ਆ, ਮੈਂ ਦੇਖਿਆ ਨਹੀਂ ਉਹਨੇ ਵਿਚਾਰੇ ਦਾ।
ਹਾਂ। ਅੱਛਾ, ਦੇਖਿਆ ਨਹੀਂ।
ਹੂੰ।
ਇਹਦਾ ਡਰਾਈਵਰ ਆ ਰਿਹਾ ਦੀ ਸਾਈਡ ਤੇ ਨੂੰ ਲਈ ਚਿੱਟੀ ਪਾ ਇਧਰਲੇ ਉਰਲੇ ਪਾਸੇ ਗੱਡੀ ਚੱਲਦੀ ਆ ਰਹੀ ਹੈ।
ਹਾਂਜੀ।
ਇਹ ਨਹੀਂ ਹੈਗਾ ਵੀ ਧੁੰਦ ਆ ਜਾਂ ਕੁਝ ਹੋਰ ਆ। ਇਹ ਪਿੱਛੋਂ ਗੱਡੀ ਲੈ ਕੇ ਆਇਆ ਤੇਜ਼।
ਅੱਛਾ।
ਪਹਿਲਾਂ ਤਾਂ ਜਿੱਥੇ ਲਾਲ ਬੋਰਡ ਲੱਗਿਆ ਹੋਇਆ ਉੱਥੇ ਲਿਆ ਕੇ ਇਹਨੇ ਬ੍ਰੇਕ ਮਾਰੀ।
ਅੱਛਾ।
ਉੱਥੇ ਤੇ ਕੋਈ ਗੱਡੀ ਰੁਕੀ ਨਹੀਂ ਹੈਗੀ, ਉੱਥੋਂ ਗੱਡੀ ਇਹਨੇ ਫੇਰ ਖਿੱਚਤੀ। ਫਿਰ ਇਹਨੂੰ ਐਂ ਸੀ ਵੀ ਸਾਈਡ ਤੇ ਨੂੰ ਹੋ ਕੇ ਕੱਢ ਲੂੰਗਾ ਮੈਂ।
ਅੱਛਾ।
ਇਹਨੇ ਗੱਡੀ ਲਿਜਾ ਕੇ ਥੱਲੇ ਵਾੜਤੀ ਆ। ਤੁਹਾਡੇ ਸਾਹਮਣੇ ਦੇਖ ਲਓ ਕਿੰਨੀ ਔਖੀ ਗੱਡੀ ਨਿਕਲੀ ਆ ਥੱਲੋਂ।
ਅੱਛਾ।
ਇਹ ਆਤੀ ਗੱਡੀ ਜੀ ਇਹ ਸੁਣਵਾਈ ਕਿੱਦਾਂ ਹੋਊਗੀ
ਇੱਥੇ ਮੰਡੀ ਗੋਬਿੰਦਗੜ੍ਹ ਦੀ ਆ।
ਉਰੇ ਗੋਬਿੰਦਗੜ੍ਹ ਦੀ ਆ?
ਇੱਦਾਂ?
ਕਿਹਨਾਂ ਦੀ ਆ?
ਸਾਡੇ ਉਹ ਗੱਡੀ ਆ ਇਹ।
ਆਹ ਨਹੀਂ, ਤੁਸੀਂ ਗੋਬਿੰਦਗੜ੍ਹ ਰਹਿੰਦੇ ਹੋ? ਕਿੱਥੇ ਕਿੱਥੇ ਰਹਿੰਦੇ ਹੋ?
ਇੱਥੇ ਹੀ ਕਹਿੰਦੇ ਮੰਡੀ ਅਜਨਾਲੀ ਦੇ ਕੋਲੇ।
ਅਜਨਾਲੀ।
ਖੌਫਨਾਕ ਹਾਦਸੇ ਨੇ ਲੋਕਾਂ ਦੇ ਤਰਾਹ ਕੱਢ ਕੇ ਰੱਖ ਦਿੱਤੇ। ਸਰੀਏ ਦੇ ਨਾਲ ਭਰੇ ਟਰੱਕ ਦੇ ਪਿੱਛੋਂ ਆ ਕੇ ਸਿੱਧਾ ਗੱਡੀ ਟਕਰਾਉਂਦੀ ਹੈ, ਜੋ ਟਰੱਕ ਦੇ ਹੇਠਾਂ ਵੜ ਜਾਂਦੀ ਹੈ, ਜਿਸ ਕਰਕੇ ਇਹ ਹਾਦਸਾ ਵਾਪਰਦਾ ਹੈ, ਜੋ ਕਿ ਗੱਡੀ 'ਚ ਸਵਾਰ ਲੋਕ ਨੇ ਉਹ ਗੰਭੀਰ ਜ਼ਖਮੀ ਹੋ ਗਏ। ਇਸ ਗੱਡੀ ਦੇ ਵਿੱਚ ਜੋ ਛੇ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਚਾਰ ਵਿਅਕਤੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। MANDI GOBINDGARH ਦੇ ਵਿੱਚ ਇਹ ਹਾਦਸਾ ਵਾਪਰਦਾ ਹੈ। ਗੱਡੀ ਦਾ ਟਰੱਕ ਦੇ ਨਾਲ ਜੋ ਕਿ ਐਕਸੀਡੈਂਟ ਹੋ ਗਿਆ। ਜ਼ਿਕਰਯੋਗ ਹੈ ਕਿ ਟਰੱਕ ਹੈ ਜਿਹੜਾ ਸਰੀਏ ਦੇ ਨਾਲ ਭਰਿਆ ਹੋਇਆ ਸੀ, ਸਰੀਆ ਬਾਡੀ ਤੋਂ ਬਾਹਰ ਸੀ। ਜੇਕਰ ਸਰੀਆ ਟਰੱਕ ਤੋਂ ਬਾਹਰ ਨਾ ਹੁੰਦਾ ਤਾਂ ਮਾਮੂਲੀ ਸੱਟਾਂ ਲੱਗ ਸਕਦੀਆਂ ਸੀ, ਪਰ ਸਰੀਆ ਟਰੱਕ ਦੀ ਬਾਡੀ ਤੋਂ ਪੰਜ ਫੁੱਟ ਬਾਹਰ ਹੋਣ ਕਰਕੇ ਇਹ ਗੰਭੀਰ ਜੋ ਹਾਦਸਾ ਵਾਪਰਿਆ, ਜਿਸ ਦੇ ਦੌਰਾਨ ਛੇ ਲੋਕ ਗੰਭੀਰ ਜ਼ਖਮੀ ਹੋਏ ਨੇ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਹਾਦਸਾ ਵਾਪਰਿਆ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੱਡੀ ਹੈ ਜੋ ਟਰੱਕ ਦੇ ਹੇਠਾਂ ਆ ਕੇ ਵੜ ਜਾਂਦੀ ਹੈ, ਜਿਸ ਕਰਕੇ ਇਹ ਸਾਰਾ ਹਾਦਸਾ ਵਾਪਰਦਾ ਹੈ। ਹਾਲਾਂਕਿ ਜ਼ਖਮੀਆਂ ਨੂੰ ਡੀਐਮਸੀ ਹਸਪਤਾਲ ਰੈਫਰ ਕਰ ਦਿੱਤਾ ਗਿਆ, ਜਿੱਥੇ ਕਿ ਤਿੰਨ ਲੋਕਾਂ ਦੀ ਹਾਲਤ ਹੈ ਜੋ ਨਾਜ਼ੁਕ ਬਣੀ ਹੋਈ ਹੈ।
ਸੰਭਲ ਖੜੀ ਪੰਪ ਤੇ।
ਅੱਛਾ।
ਠੀਕ ਹੈ ਜੀ, ਟਰੱਕ ਸਿੱਧਾ ਜਾ ਰਿਹਾ ਆਪਦਾ।
ਅੱਛਾ।
ਟਰੱਕ ਦੀ ਕੋਈ ਗਲਤੀ ਨਹੀਂ ਸੋਚੀ ਦਾ, ਇਹ ਗੱਡੀ ਸਿੱਧੀ ਇਹਦੇ ਵਿੱਚੋਂ ਗਈ ਇਹਨਾਂ ਦੀ ਐਨ। ਬੰਦੇ ਮੁਸ਼ਕਲ ਹੀ ਆ ਫਿਰ, ਤਿੰਨ ਤਾਂ ਪੂਰੀ ਹੋ ਜਾਣਗੇ ਸ਼ਾਇਦ, ਤਿੰਨ ਤਾਂ ਪੂਰੀ ਨਹੀਂ, ਲੇਡੀ ਤਾਂ ਪੂਰੀ ਹੋਊਗੀ।
ਹੈਂ? ਅੱਛਾ।
ਥਾਂ ਤੇ ਹੀ। ਦੋ ਦੇ ਜਾਂ ਸੱਟਾਂ ਜਾਂ ਡਰਾਈਵਰ ਦੇ ਤੇ ਕੋਈ ਪਰਲੀ ਸਾਈਡ ਬੰਦਾ ਬਿਠਾ ਜਿਹੜਾ।
ਅੱਛਾ।
ਬਹੁਤ ਸੱਟਾਂ ਉਹਨਾਂ ਦੇ।
ਕਿੰਨੇ ਜਾਣੇ ਸੀ ਵਿੱਚ?
ਸੱਤ ਜਾਣੇ ਸੀ।
ਸੱਤ ਜਣੇ?
ਸੱਤ, ਇੱਕ ਜਵਾਕ ਸੀ।
ਇੱਕ ਜਵਾਕ।
ਹਾਂ, ਡਰਾਈਵਰ ਤਾਂ ਖਤਮ ਹੀ ਹੋਣਾ ਮੁਸ਼ਕਲ ਆ ਯਾਰ।
ਨਹੀਂ ਨਹੀਂ, ਗੱਡੀ ਦਾ ਡਰਾਈਵਰ?
ਗੱਡੀ ਦਾ ਨਹੀਂ ਪਤਾ ਕਿੱਥੇ ਆ ਯਾਰ ਹੁਣ।
ਭੱਜ ਗਿਆ?
ਉਹਨੇ ਉਲਟੇ ਦਾ ਉਦੀ ਆ।
ਹਾਂ।
ਤੇ ਉਦੀ ਆ, ਮੈਂ ਦੇਖਿਆ ਨਹੀਂ ਉਹਨੇ ਵਿਚਾਰੇ ਦਾ।
ਅੱਛਾ, ਦੇਖਿਆ ਨਹੀਂ।
ਹੂੰ।
ਇਹਦਾ ਡਰਾਈਵਰ ਆ ਰਿਹਾ ਦੀ ਸਾਈਡ ਤੇ ਨੂੰ ਲਈ।
ਹਾਂਜੀ।
ਚਿੱਟੀ ਇਧਰਲੇ ਉਰਲੇ ਪਾਸੇ ਗੱਡੀ ਚੱਲਦੀ ਆ ਰਹੀ ਹੈ, ਇਹ ਨਹੀਂ ਹੈਗਾ ਵੀ ਧੁੰਦ ਆ ਜਾਂ ਕੁਝ ਹੋਰ ਆ। ਇਹ ਪਿੱਛੋਂ ਗੱਡੀ ਲੈ ਕੇ ਆਇਆ ਤੇਜ਼।
ਅੱਛਾ।
ਪਹਿਲਾਂ ਤਾਂ ਜਿੱਥੇ ਲਾਲ ਬੋਰਡ ਲੱਗਿਆ ਹੋਇਆ ਉੱਥੇ ਲਿਆ ਕੇ ਇਹਨੇ ਬ੍ਰੇਕ ਮਾਰੀ।
ਅੱਛਾ।
ਉੱਥੇ ਤੇ ਕੋਈ ਗੱਡੀ ਰੁਕੀ ਨਹੀਂ ਹੈਗੀ, ਉੱਥੋਂ ਗੱਡੀ ਇਹਨੇ ਫੇਰ ਖਿੱਚਤੀ। ਫਿਰ ਇਹਨੂੰ ਐਂ ਸੀ ਵੀ ਸਾਈਡ ਤੇ ਨੂੰ ਹੋ ਕੇ ਕੱਢ ਲੂੰਗਾ ਮੈਂ।
ਅੱਛਾ।
ਇਹਨੇ ਗੱਡੀ ਲਿਜਾ ਕੇ ਥੱਲੇ ਵਾੜਤੀ ਆ। ਤੁਹਾਡੇ ਸਾਹਮਣੇ ਦੇਖ ਲਓ ਕਿੰਨੀ ਔਖੀ ਗੱਡੀ ਨਿਕਲੀ ਆ ਥੱਲੋਂ।
ਅੱਛਾ।
ਇਹ ਆਤੀ ਗੱਡੀ ਜੀ ਇਹ ਸੁਣਵਾਈ ਕਿੱਦਾਂ ਹੋਊਗੀ
ਇੱਥੇ MANDI GOBINDGARH ਦੀ ਆ।
ਉਰੇ ਗੋਬਿੰਦਗੜ੍ਹ ਦੀ ਆ?
ਇੱਦਾਂ?
ਕਿਹਨਾਂ ਦੀ ਆ?
ਸਾਡੇ ਉਹ ਗੱਡੀ ਆ ਇਹ।
ਆਹ ਨਹੀਂ, ਤੁਸੀਂ ਗੋਬਿੰਦਗੜ੍ਹ ਰਹਿੰਦੇ ਹੋ? ਕਿੱਥੇ ਕਿੱਥੇ ਰਹਿੰਦੇ ਹੋ?
ਇੱਥੇ ਹੀ ਰਹਿੰਦੇ ਮੰਡੇ ਅਜਨਾਲੀ ਦੇ ਕੋਲੇ।
ਅਜਨਾਲੀ।